ਹਾਂਜੀ ਦੋਸਤੋ, ਕੌਣ ਕੌਣ ਆਨਲਾਈਨ ਬੈਠਾ ਹੈ? ਆਜੋ ਕਰੀਏ ਗੱਲਾਂ ਬਾਤਾਂ। ਬਾਰਾਂ ਹੋ ਗਏ। ਕਮੈਂਟ ਕਰਕੇ ਹਾਜ਼ਰੀ ਲਵਾ ਦਿਓ, ਕਿੱਥੇ ਕਿੱਥੋਂ ਕਿੱਥੋਂ ਜੁੜੇ ਹੋ, ਕਿਹੜਾ ਕਿਹੜਾ ਦੋਸਤ ਆ ਗਿਆ। ਜਿਹੜੇ ਹਿੰਦੀ ਵਾਲੇ ਨੇ ਉਹ ਵੀ ਕਮੈਂਟ ਕਰ ਦਿਆ ਕਰੋ ਭਰਾਵੋ, ਹਨਾ। ਸਤਾਈ ਹੋ ਗਏ। ਤਰਵੰਜਾ ਪੀ ਵੀ ਤੇਰਾਂ ਵਾਲਾ, ਸਤਿ ਸ੍ਰੀ ਅਕਾਲ ਜੀ ਪੀ ਵੀ ਤੇਰਾਂ ਵਾਲਿਓ, ਹੋਰ ਸੁਣਾਓ ਕੀ ਹਾਲ ਚਾਲ ਨੇ? ਕਮੈਂਟ ਦੇ ਵਿੱਚ ਨਾਮ ਲਿਖੋ ਤੁਹਾਡਾ। ਪੀ ਵੀ ਤੇਰਾਂ ਵਾਲੇ ਬਹੁਤ ਮਤਲਬ ਪੇਜ ਬਣ ਰਹੇ ਨੇ ਹਨਾ, ਇੱਦਾਂ ਪਤਾ ਨਹੀਂ ਲੱਗਦਾ। ਤੇ ਆਪਣਾ ਨਾਮ ਦੱਸਿਓ। ਹੋਰ ਠੀਕ ਠਾਕ? ਕੰਮ ਕਾਰ ਕਿੱਦਾਂ ਚੱਲ ਰਿਹਾ? ਅਸੀਂ ਬਹੁਤ ਵਧੀਆ, ਚੜ੍ਹਦੀ ਕਲਾ, ਦੱਬੀ ਜਾਂਦੇ ਹਾਂ ਘੋੜਾ। ਅਰਸ਼ਦੀਪ ਕਾਰੜੇ, ਕੀ ਲਿਖਿਆ ਕਾਰੜੇ? ਹੋਰ ਕੀ ਬਣਾਉਂਦੇ ਨੇ ਅੱਜ ਕੱਲ੍ਹ ਅਰਸ਼ਦੀਪ? ਕੀ ਕੰਮ ਕਾਰ ਚੱਲ ਰਿਹਾ ਅੱਜ?
ਕਣਕਾਂ ਵੱਢ ਲਈਆਂ ਕਿ ਹਜੇ ਸ਼ੁਰੂਆਤ ਹੈ ਨਹੀਂ? ਕਈ ਵਾਰੀ ਲੇਟ ਹੁੰਦੇ ਨੇ। ਲਾਈਕ ਵਾਲਾ ਬਟਨ ਵੀ ਦਬਾ ਦਿਓ ਇੱਕ ਇੱਕ, ਜਿਹੜੇ ਮੇਰੇ ਵੀਰ ਆ ਗਏ ਨਾ, ਲਵਾਓ ਹਾਜ਼ਰੀ ਆਪਣੀ। ਕੈਮਰਾ ਲਗਾਈ ਜਾਂਦਾ ਜੀ। ਅੱਛਾ, ਅਰਸ਼ਦੀਪ, ਹੁਣ ਸਮਝ ਆ ਗਿਆ, ਅਰਸ਼ਦੀਪ ਆ ਗਿਆ ਇਹ, ਸਮਝ ਗਿਆ, ਸਮਝ ਗਿਆ, ਸੰਗਰੂਰ ਵਾਲਾ ਕੋਈ ਸਾਹਿਬ। ਹੁਣ ਗੇੜਾ ਗੂੜਾ ਮਾਰਿਆ ਨਹੀਂ ਹੈਗਾ। ਲੈ ਵੀ ਨੰਬਰ ਨੋਟ ਕਰੋ ਮੁੰਡੇ ਦਾ, ਕਿਸੇ ਨੇ ਕੈਮਰੇ ਲਵਾਉਣੇ ਹੁੰਦੇ ਨੇ। ਕਮੈਂਟ 'ਚ ਨੰਬਰ ਲਿਖ ਬਾਈ ਆਪਣਾ, ਲੋਕੇਸ਼ਨ ਦੱਸ ਦੇ ਵੀ ਇੰਨੇ ਏਰੀਏ ਤੋਂ ਲੈ ਕੇ ਆਪਣਾ ਕਮੈਂਟ ਦੇ ਵਿੱਚ ਨੰਬਰ ਦੱਸ ਦਿਓ। ਜਿੰਨੇ YouTube ਤੇ ਜੁੜੇ ਹੋਏ ਨੇ ਮੇਰੇ ਵੀਰ, ਕਿਸੇ ਨੂੰ ਕੈਮਰੇ ਲਵਾਉਣ ਦੀ ਲੋੜ ਹੈ ਤਾਂ ਬਾਈ ਨਾਲ ਗੱਲ ਕਰ ਸਕਦੇ ਹੋ, ਅਰਸ਼ਦੀਪ ਨਾਲ। ਤੇ ਇਹਦੀ ਲੋਕੇਸ਼ਨ ਸੰਗਰੂਰ ਦੀ ਹੈ। ਉਹ ਸੰਗਰੂਰ ਏਰੀਏ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਕਿਤੇ ਵੀ ਤੁਸੀਂ ਆਵਾਜ਼ ਮਾਰ ਸਕਦੇ ਹੋ, ਕਾਲ ਕਰ ਸਕਦੇ ਹੋ। ਕਮੈਂਟ ਵਿੱਚ ਆਪਣਾ ਨੰਬਰ ਲਿਖ ਦਿਓ ਬਾਈ। ਹਾਂ, ਕਮੈਂਟ 'ਚ ਆਪਣਾ ਨੰਬਰ ਲਿਖ ਦਿਓ। ਹਾਂ, ਕਿਸੇ ਨੂੰ ਕੈਮਰਿਆਂ ਦੀ ਜ਼ਰੂਰਤ ਹੈ, ਕੈਮਰੇ ਫਿੱਟ ਕਰਾਉਣੇ ਨੇ ਜਾਂ ਕੋਈ ਹੋਰ ਟੈਕਨੀਕਲ ਇਹ ਇਸ਼ੂ ਹੁੰਦਾ ਕਈ ਵਾਰੀ ਨਾ ਕੈਮਰਿਆਂ ਦਾ, ਤੇ ਅਰਸ਼ਦੀਪ ਨੂੰ ਤੁਸੀਂ ਯਾਦ ਜ਼ਰੂਰ ਕਰਿਓ ਇੱਕ ਵਾਰੀ, ਹੈ ਨਾ। ਆਪਣਾ ਨੰਬਰ ਦੇ ਬਾਈ, ਫੇਰ ਹੀ ਦੱਸਾਂਗੇ ਨਾ, ਨੰਬਰ ਵੀ ਦੇ। ਲੈ ਵੀ ਆ ਜਾਓ ਹੁਣ ਮਿੱਤਰੋ। ਲੈ ਵੀ ਅਰਸ਼ਦੀਪ, ਨੰਬਰ ਕਮੈਂਟ ਕਰ ਆਪਣਾ ਹੁਣ, ਫੇਰ ਹੀ ਤੈਨੂੰ ਕਾਲ ਹੋਊਗੀ, ਹਨਾ? ਕੀਤਾ ਨਹੀਂ ਹੈਗਾ। ਨੰਬਰ ਦਿਓ ਨਾ, ਫੇਰ ਹੀ ਗੱਲ ਬਣੂ। ਨੰਬਰ ਕਮੈਂਟ 'ਚ ਟਾਈਪ ਕਰ ਦਿਓ। ਤੇ ਇੱਕ ਸੌ ਉਣੰਜਾ ਹੋ ਗਿਆ। ਆਪਣਾ ਕਮੈਂਟ ਦੇ ਵਿੱਚ ਨੰਬਰ ਲਿਖ ਦਿਓ।
ਨੰਬਰ ਕਰੋ ਬਾਈ ਟਾਈਪ, ਫੇਰ ਹੀ ਪਤਾ ਲੱਗੂ ਤੁਹਾਡਾ। ਅਜੇ ਤਾਂ ਕਰਿਆ ਨਹੀਂ। ਆਪਣਾ ਨੰਬਰ ਇਧਰੋਂ ਵੀ ਤੈਨੂੰ ਕਮੈਂਟ ਆ ਗਿਆ ਵੀ ਅਰਸ਼ਦੀਪ ਨੰਬਰ ਟਾਈਪ ਕਰ। ਹੋਰ ਕੌਣ ਕੌਣ ਜੁੜਿਆ ਬਾਈ? ਆ ਜਾਓ ਮੇਰਾ ਲਾਈਵ ਦੇ ਵਿੱਚ, ਹੁਣ ਆਪਾਂ ਹੋ ਗਏ ਫ੍ਰੀ, ਆ ਜਾਓ ਫਿਰ ਸ਼ੇਅਰ ਕਰ ਦਿਓ ਲਾਈਵ ਨੂੰ। ਕਮੈਂਟ ਕਰਕੇ ਦੱਸੋ ਕੌਣ ਕੌਣ ਵੀਰ ਜੁੜ ਗਿਆ। ਲਾਈਕ ਵੀ ਕਰ ਦਿਓ, ਲਾਈਕ ਵਾਲਾ ਅੰਗੂਠਾ ਹੈ ਵਿਹਲੇ, ਇੱਕ ਆ ਗਿਆ, ਤੁਸੀਂ ਵੀ ਦੱਬੋ ਇੱਕ ਵਾਰੀ। ਡੌਗੀਆਂ ਵਾਲਿਆਂ ਦੇ ਕੀ ਹਾਲ ਚਾਲ ਨੇ ਅੱਜ ਕੱਲ੍ਹ ਬਈ? ਗਰਮੀ ਦਾ ਜਿਹੜਾ ਮੌਸਮ ਆ ਹੋ ਗਿਆ ਸ਼ੁਰੂ ਹਨਾ। ਕਰਤਾ ਸੈਂਡ ਜੀ। ਟਾਈਪ ਕਰੋ ਨਾ ਇਹਦੇ ਵਿੱਚ, ਆਪਣੇ ਲਾਈਵ ਦੇ ਵਿੱਚ ਟਾਈਪ ਕਰੋ, ਆਇਆ ਨਹੀਂ ਹੈਗਾ। ਲਾਈਵ ਦੇ ਵਿੱਚ ਹੀ ਟਾਈਪ ਕਰ ਦਿਓ, ਬਸ ਸਿੱਧਾ ਕਮੈਂਟ ਕਰ ਦਿਓ।
ਲਾਈਵ ਦੇ ਵਿੱਚ ਆਪਣਾ ਜਿਹੜਾ ਨੰਬਰ ਆ ਉਹ ਟਾਈਪ ਕਰ ਦੇ ਅਰਸ਼ਦੀਪ, ਇਹ ਗੱਲ ਕਹੀ ਆ ਤੂੰ। ਕਿੱਧਰ ਬਿਜੀ ਹੋ ਗਏ? ਇੰਨਾ ਟਾਈਮ ਤੇ ਆਪਦਾ ਨੰਬਰ ਭੁੱਲ ਗਿਆ। ਘਰੇ ਤੇ ਹੈ ਨਹੀਂ, ਆਇਆ ਨਹੀਂ ਬਾਈ। ਹਾਂਜੀ, ਕੌਣ ਕੌਣ ਲਾਈਵ ਦੇ ਵਿੱਚ ਜੁੜਿਆ ਹੋਇਆ? ਡੌਗ ਲਵਰ ਕਿੰਨੇ ਆ? ਡੌਗ ਲਵਰ ਕਮੈਂਟ ਕਰੋ, ਜਿਹੜੇ ਡੌਗ ਲਵਰ ਨੇ ਕਮੈਂਟ ਕਰਕੇ ਦੱਸੋ ਕੌਣ ਕੌਣ ਜੁੜਿਆ ਹੋਇਆ, ਫਿਰ ਗੱਲਾਂ ਕਰਦੇ ਆਪਾਂ। WhatsApp ਤੇ ਤਾਂ ਨੰਬਰ ਆ ਗਿਆ, ਲਾਈਵ ਦੇ ਵਿੱਚ ਟਾਈਪ ਕਰ ਦਿਓ, ਲਾਈਵ ਦੇ ਵਿੱਚ।
ਮੈਂ ਕਹਿੰਦਾ YouTube ਤੇ ਨੰਬਰ ਭੇਜ ਦਿਓ, WhatsApp ਤੇ ਤਾਂ ਮੈਂ ਦੇਖ ਲਿਆ, YouTube ਤੇ ਟਾਈਪ ਕਰ ਦਿਓ ਨੰਬਰ ਤੁਹਾਡਾ, ਉੱਥੇ ਤਾਂ ਮੈਂ ਆਪ ਹੀ ਲੱਭ ਲੂੰਗਾ। ਇਹਦੇ ਵਿੱਚ ਹੀ ਕਰ ਦਿਓ ਕਮੈਂਟ ਲਾਈਵ ਦੇ ਵਿੱਚ। ਨੰਬਰ ਤਾਂ ਇੱਕ ਵਾਰੀ ਵੀ ਨਹੀਂ ਆਇਆ ਤੁਹਾਡਾ, ਬਹੁਤ ਵਾਰੀ ਕਿੱਥੇ ਕਰਿਆ, ਇੱਕ ਵਾਰੀ ਵੀ ਨਹੀਂ ਆਇਆ। ਦੇਖੋ ਕਿਉਂ ਵੀ ਕਿਸੇ ਨੂੰ ਨੰਬਰ ਦਿਖਿਆ? ਜਿੰਨੇ ਜੁੜੇ ਲਾਈਵ ਦੇ ਵਿੱਚ ਦੱਸੋ, ਕਿਸੇ ਨੂੰ ਮੋਬਾਈਲ ਨੰਬਰ ਟਾਈਪ ਕੀਤਾ ਹੋਇਆ ਦਿਖਿਆ? ਨਹੀਂ ਆਇਆ ਵੀਰੇ। ਗੁਰਕਿਰਪਾਲ ਗੇਮਿੰਗ ਆ ਕੀ ਹੋ ਗਿਆ, ਦੇਖਣੀ ਹਟ ਗਿਆ। ਕਮਾਲ ਹੋ ਗਿਆ, ਸ਼ੋਅ ਨਹੀਂ ਹੋ ਰਿਹਾ। ਜੈ ਬਾਬਾ ਕੀ, ਕਿਹੜੇ ਬਾਬੇ ਕੀ ਜੈ ਕਰੀ ਜਾਂਦੇ ਹੋ ਗੁਰਕਿਰਪਾਲ? ਇਹ ਕਿਹੜਾ ਬਾਬਾ ਆ ਗਿਆ ਬਾਈ? ਮੇਰੀ ਫੋਟੋ ਦਿਖ ਰਹੀ ਹੈ ਤੁਹਾਨੂੰ? ਆਉਂਦੇ ਨਹੀਂ ਮੇਰੇ ਕੋਲ ਇੱਧਰ। ਦੁਬਾਰੇ ਕੱਟ ਕੇ ਲਾਉਣਾ ਪਊ ਮੈਨੂੰ ਲੱਗਦਾ, ਦੁਬਾਰੇ ਲਾਉਣਾ ਕੱਟ ਕੇ ਦੇਖਦਾ।